ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਘੈਂਟ ਹੋ ਤੇ ਅਸੀਂ ਵੀ ਘੈਂਟ ਆ। ਤੇ ਮੇਰੇ ਭਰਾਵਾਂ ਦੇ ਬਹੁਤ ਸਾਰੇ ਪਿਆਰੇ ਪਿਆਰੇ ਕਮੈਂਟ ਆ ਰਹੇ ਸੀਗੇ, ਭਾਈ ਤੁਸੀਂ ਕਾਈਟ ਵਲੌਗ ਬਣਾਓ, ਕਾਈਟ ਵਲੌਗ ਬਣਾਓ। ਤੇ ਇਸੇ ਦੇ ਨਾਲ ਹੀ ਮੈਂ ਤੇ ਮੇਰਾ ਛੋਟਾ ਭਰਾ ਤੁਹਾਨੂੰ ਅੱਜ ਇਦਾਂ ਦੇ ਕਾਈਟ ਦਿਖਾਵਾਂਗੇ, ਤੁਸੀਂ ਕਦੀ ਦੇਖੇ ਨਹੀਂ ਹੋਣ।
ਅੱਜ ਇੰਸਟਾ ਤੇ ਵੀਡੀਓ ਪੈਣਗੀ ਤੁਹਾਡੀ ਕਾਈਟ ਵਲੌਗਸ ਦੀ ਅੱਜ ਪੂਰੀਆਂ ਦੇਖਿਓ ਪੂਰੀਆਂ।
ਆ ਪੂਰੀ ਧੱਕ ਪਾਵਾਂਗੇ, ਧੱਕ। ਆਇਓ ਤੁਹਾਨੂੰ ਦਿਖਾਈਏ ਪਤੰਗ। ਚਲੋ ਆਓ ਦੋਸਤੋ, ਤੁਹਾਨੂੰ ਆ ਹੁਣ ਦਿਖਾਉਂਦੇ ਆਪਾਂ ਕਾਈਟ ਦਾ ਸਟੈਸ਼। ਆਇਓ। ਸਰਪ੍ਰਾਈਜ਼ ਦਾ ਸਰਪ੍ਰਾਈਜ਼ ਦਾ ਸਰਪ੍ਰਾਈਜ਼ ਦਾ ਸਰਪ੍ਰਾਈਜ਼ ਦਾ ਟੈਂ ਟੈਂ।
ਟੈਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਆਪਣੇ 6 ਫੁੱਟੇ ਪਤੰਗ ਤੇ 4 ਫੁੱਟੇ ਤੇ ਆ ਦੇਖੋ, ਤੇ ਇੱਧਰ ਵੀ ਦੇਖੋ surprise surprise surprise. Oh my God, ਅੱਜ ਉਡਾਏ ਜਾਣਗੇ ਪਤੰਗ 6-6 ਫੁੱਟ ਦੇ ਤੁਕਲਾ। ਓ ਯੋ ਯੋ। ਤੇ ਤੁਹਾਨੂੰ ਆਪਾਂ ਕੋਠੇ ਤੇ ਲਿਜਾ ਕੇ ਦਿਖਾਉਂਦੇ ਹਾਂ ਆਪਾਂ ਕਿਹੜਾ ਕਿਹੜਾ ਕਾਈਟ ਸਟੈਸ਼ ਤੇ ਕੀ ਕੀ ਕੁਝ ਖਰੀਦਿਆ ਵਾ। ਧਿਆਨ ਨਾਲ, ਧਿਆਨ ਨਾਲ, ਫਟਣੇ ਨਹੀਂ ਚਾਹੀਦੇ। ਆ ਜੀਓ, ਆ ਤਾਂ ਕੁਛ ਯੂਨੀਕ ਹੀ ਹੋਊਗਾ, unique, you know unique. Check ਕਰੋ ਬਾਬੇ, ਚੈੱਕ ਚੈੱਕ ਕਰੋ, ਚੈੱਕ ਕਰੋ। ਕਾਲਾ ਸ਼ਾਹ, ਕਾਲਾ ਸ਼ਾਹ। ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡਾ ਭਰਾ ਕਿੰਨੀਆਂ ਯੂਨੀਕ ਯੂਨੀਕ ਪਤੰਗਾਂ ਲੈ ਕੇ ਆਇਆ ਵਾ। ਤੇ ਚੈੱਕ ਕਰੋ ਜੀ, ਓ ਮਾਈ ਗॉड, ਚੈੱਕ ਕਰੋ। ਆਹ ਪਤੰਗ ਚੈੱਕ ਕਰੋ ਪਰੇ ਵਾਲਾ, ਉਧਰ ਚੈੱਕ ਕਰਾ, ਇੱਕ ਵਾਰੀ ਨਿਗਾਹ ਮਰਵਾ। ਯੋ ਯੋ, ਉਧਰ ਚੈੱਕ ਕਰਾ। ਐਤਕੀ ਲੋਹੜੀ ਤਾਂ ਪੂਰੀ ਧੱਕ ਪਾਣੀ ਆ, ਧੱਕ। ਠੀਕ ਆ ਜੀ, ਤੇ ਮਿਲਦੇ ਆ ਹੁਣ। ਆਪਾਂ ਚੱਲੇ ਆ ਨਾਨੀ ਘਰੇ, ਉਧਰ ਗੁੱਡੀਆਂ ਉਡਾਵਾਂਗੇ। ਚਲੋ ਮਿਲਦੇ ਆ, ਲਵ you. ਹਾਂ ਅੰਸ਼ੂ, ਖੜਾ ਕਰੀ ਇਹਨੂੰ, ਛੱਜ ਨੂੰ ਖੜਾ ਕਰ ਆਪਣੇ ਨਾਲ। ਹੋਰ ਆ, ਛੱਜ ਨੂੰ ਖੜਾ ਕਰ ਭਰਾਵਾ। ਟੇਢੇ ਲੋਟ ਖੜਾ ਕਰੀ, ਟੇਢੇ ਲੋਟ। ਉਹ ਵਾਲਾ ਹਿੱਸਾ ਉੱਪਰ ਕਰ। ਹਾਂ, ਦੇਖਦੇ ਆ ਤੇਰੀ ਹਾਈਟ ਤੋਂ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ।
ਪਾਣੀ ਦਾ
ਦੇਖਦੇ ਆ ਤੇਰੀ ਹਾਈਟ ਤੋਂ ਵੱਡਾ ਕਿ ਨਹੀਂ। ਉਹ ਭਰਾਵਾ, ਤੇਰੀ ਹਾਈਟ ਤੋਂ ਵੀ ਵੱਡਾ। ਚੈੱਕ ਕਰੋ ਜੀ, ਮੇਰਾ 7 ਫੁੱਟ ਦਾ ਵਾ ਪਤੰਗ। ਹਾਂ ਹਾਂ ਹਾਂਜੀ, ਚੈੱਕ ਕਰੋ, ਮੁੰਡੇ ਦੀ ਹਾਈਟ ਨਾਲੋਂ ਵੀ ਪਤੰਗ ਵੱਡਾ ਵਾ।
ਹਾਈਟ ਤੋਂ ਵੱਡਾ ਵਾ। ਕਰੋ ਚੈੱਕ, 7 ਫੁੱਟ ਦਾ ਪਤੰਗ ਚੈੱਕ।
ਮੁੰਡੇ ਦੀ ਹਾਈਟ 6 ਫੁੱਟ ਦੀ ਆ, ਪਤੰਗ ਕਹਿੰਦਾ ਆਪਾਂ ਉਸ ਤੋਂ ਵੀ ਲੰਬਾ ਉਡਾਣਾ ਵਾ।
ਅਸੀਂ ਇੱਥੋਂ ਵੀ ਲੰਬੇ ਜਾਵਾਂਗੇ ਪਤੰਗ ਤੇ ਇੱਕ ਦਿਨ।
ਚੈੱਕ ਕਰੋ ਤੁਸੀਂ, ਐਤਕੀਂ ਧੱਕ ਪਾਣੀ ਆ ਲੋਹੜੀ ਤੇ, ਧੱਕ ਪੂਰੀ ਧੱਕ, ਹਨਾ। ਚੈੱਕ ਕਰੋ ਤੁਸੀਂ, ਚੈੱਕ। ਹਾਲੇ ਤਾਂ ਪ੍ਰੋਪਰ ਗੁੱਡੇ ਖੋਲੇ ਨਹੀਂ ਆਪਾਂ। ਜੇ ਆਪਾਂ ਖੋਲਾਂਗੇ ਪੂਰਾ, ਜਿੱਥੇ ਵੀ ਆ ਤੁਹਾਨੂੰ ਦਿਖ ਰਿਹਾ ਖਾਲੀ ਖਾਲੀ, ਉਹ ਸਾਰਾ ਭਰ ਜਾਣਾ ਸੀ। ਆਪਾਂ ਗੁੱਡੇ ਜਮਾ ਨਹੀਂ ਖੋਲੇ ਕਿਉਂਕਿ ਪਤਾ ਸਾਡੇ ਕੋਲ ਹੈਗੇ ਆ। ਲਓ ਜੀ, ਠੀਕ ਆ, ਮਿਲਦੇ ਆ ਹੁਣ ਅਗਲੀ ਵੀਡੀਓ 'ਚ। Love you, bye bye. ਨਾ ਪਿੰਕ, ਨਾ ਕਾਲਾ, ਨਾ ਕੈਨੇਡਾ, ਨਾ ਲਾਲ, ਨਾ ਕਾਲਾ, ਆਪਾਂ ਉਡਾਵਾਂਗੇ ਚਿੱਟਾ, ਚਿੱਟਾ ਛੱਜ। ਹੁਣ ਇਹਦੀ ਅੱਜ ਤਾਂ ਬਾਬੇ ਬੜੀ ਘੈਂਟ ਹਵਾ ਚੱਲਦੀ। ਅੱਜ ਤੁਹਾਡਾ ਭਰਾ ਉਡਾ ਰਿਹਾ ਚਾਰ ਤਾਵਾ ਛੱਜ, ਉਹ ਵੀ ਚਿੱਟੇ ਰੰਗ ਦਾ। ਇਹ ਚੱਲ ਵੀ ਸ਼ੇਰਾ, ਉੱਡ ਜਾ।
ਚੱਲ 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 ਚੱਲ।
ਹਾਂਜੀ ਮਿੱਤਰੋ, ਉਹ ਦੇਖੋ ਚਾਰ ਤਾਵਾ ਉੱਡਣ ਦੀ ਤਿਆਰੀ 'ਚ ਹੈ, ਤਿਆਰੀ 'ਚ ਹੈ। ਸਾਡਾ ਭਰਾ ਗੋਲਡੀ ਅੱਜ ਪੂਰੀ ਤਬਾਹੀ ਕਰਾ ਦੂਗਾ, ਤਬਾਹੀ। ਇੱਧਰ ਉਸ ਤੋਂ ਬਾਅਦ 4 ਫੁੱਟਾ ਉਡਾ। ਬਾਬਿਓ, ਅੱਜ ਤਾਂ ਹਵਾ ਪੂਰੀ ਤੇਜ਼ ਚੱਲ ਰਹੀ ਆ,
ਬੋਲ।
ਐਨ ਪੂਰਾ ਘੈਂਟ ਮੋਜਾਂ। ਉਹ ਚੈੱਕ ਕਰਾ ਉਧਰ, ਉਹ ਜਾਂਦਾ ਮੁੰਡਾ ਸ਼ੇਰਾ ਦਾ, ਉਹ ਚੜ ਗਿਆ ਝੋਟਾ ਉੱਤੇ। ਆ ਤੁਹਾਨੂੰ ਅੱਤ ਕਰਾ ਕੇ ਦਿਖਾਣੀ ਪੂਰੀ ਅੱਤ। ਝੋਟਾ ਉਡਾਤਾ ਆਪਾਂ ਸਿੰਗਲ ਡੋਰ ਤੇ। ਚਲ ਹਾਂਜੀ ਹਾਂਜੀ, ਉਹ ਦੇਖੋ ਚਾਰ ਤਾਵਾ ਉੱਡ ਗਿਆ ਛੱਜ। ਅੱਜ ਪੂਰੀ ਐਨ ਅੱਤ ਕਰਾਣੀ ਆ ਬਾਬੇ। ਉਹ ਦੇਖ ਜਾਂਦਾ ਸ਼ੂਕ ਦਾ, ਹੈਨਾ ਮਿੱਤਰੋ।
ਚਲੋ ਜੀ।
ਹਾਂਜੀ ਬਈ, ਪਤੰਗ ਨਾਲ ਪੇਚਾ ਪੈ ਚੁੱਕਾ।
ਆ ਦੇਖੋ ਜੀ।
ਚੱਲ ਆਤਾ ਬਾਬੇ, ਪੂਰੀ ਝਾਂਡੀ ਕਰਾਣੀ ਆ, ਝਾਂਡੀ ਝਾਂਡੀ ਪੂਰਾ ਅੱਜ। ਉਧਰ ਮਿੱਤਰੋ, ਉਧਰ ਚੈੱਕ ਕਰਾਓ ਲਾਲ ਗੁੱਡੇ ਨਾਲ। ਚੱਲ।